ਇਹ ਆਪਾਂ ਤਿਆਰ ਕਰਵਾਉਣੇ ਹੁੰਦੇ ਆ ਜੀ।
ਅੱਛਾ ਜੀ।
ਤੇ ਤਿਆਰ ਆਪਾਂ ਕਰਵਾਉਣੇ, ਵਧੀਆ ਤਸੱਲੀਦਾਰ ਕਰਵਾਉਣੇ ਆ ਜੀ, ਕਿਉਂਕਿ ਇੱਥੇ ਆਪਣੀ ਪੱਕੀ ਦੁਕਾਨ ਆ ਜੀ। ਇਹ ਉਧਰੋਂ ਸਰਦੂਲਗੜ੍ਹ ਆ ਰਿਹਾ, ਇੱਧਰਲੀ ਸਾਈਡ ਦਮਦਮਾ ਸਾਹਿਬ ਆ ਜੀ, ਇੱਧਰੋਂ ਮਾਨਸਾ ਕੰਨੀਓਂ ਆ ਰਹੀ ਸੜਕ ਆ।
ਚੌਂਕ ਆ ਸਰਦੂਲਗੜ੍ਹ ਤੇ ਮਾਨਸਾ।
ਹਾਂਜੀ ਹਾਂਜੀ, ਇਹ ਨਾ ਸਾਡੇ ਪਿੰਡ ਦਾ Jaga ram Tirth ਪਿੰਡ ਦਾ ਇਹ ਪੱਕਾ ਅੱਡਾ ਵੱਜਦਾ ਜੀ, ਇਹ ਉੱਥੇ ਆ। ਤੇ ਆਪਣੇ ਕੋਲ ਬਸ ਕੋਈ ਲਾਂਭੇ ਵਾਲੀ ਚੀਜ਼ ਨਹੀਂ ਹੁੰਦੀ, ਬਾਪੂ ਜੀ ਹੁੰਦੇ ਨੇ ਇੱਥੇ, ਤੇ ਕੋਈ ਵੀ ਚੀਜ਼ ਆਪਾਂ
ਕਿਹੜੇ ਆਈਟਮ ਆਪਾਂ ਤਿਆਰ ਕਰਦੇ ਆ, ਕਿਹੜੇ ਬਣਦੇ ਆਪਣੇ ਕੋਲ?
ਆਪਣੇ ਕੋਲੇ ਜਿਵੇਂ ਵੱਡੇ ਟਰੈਕਟਰ ਆ ਗਏ ਜੀ, ਉਹ ਚੈਨ ਵਾਲੇ ਆ ਗਏ ਜੀ, ਤੁਸੀਂ ਦੇਖੀ ਨੇ, ਚੈਨ ਵਾਲੇ ਆ ਗਏ। ਇਹ ਚ ਲੋਹੇ 'ਚ ਵੀ ਆਪਾਂ ਕਰਵਾਉਣੇ ਆ ਤਿਆਰ ਜੀ, ਤੇ ਲੱਕੜ 'ਚ ਵੀ ਕਰਵਾਉਣੇ ਆ।
ਲੱਕੜ ਦੇ ਲੋਹੇ ਦੇ?
ਹਾਂਜੀ। ਹੁਣ ਜਿਹੜੇ ਲੱਕੜ ਦੇ ਆ ਜੀ, ਲੱਕੜ ਦੇ ਐ ਵੀ ਬੱਚਾ, ਕਈ ਵਾਰ ਬੱਚਿਆਂ ਦੇ ਜਿਹੜੇ ਹੱਥ ਹੁੰਦੇ ਥੋੜੇ ਜਿਹੇ ਕਮਜ਼ੋਰ ਹੁੰਦੇ ਆ, ਵੀ ਉਹ ਲੋਹੇ ਦੇ ਮਤਲਬ ਸੈੱਟ ਰਹਿੰਦਾ ਉਹਦੇ ਤੇ, ਤੇ ਲੋਹੇ ਦੇ ਜੇ ਲੱਗ ਜੇ ਮੁੜ ਕੇ ਉਹ ਖਰਾਬ ਹੋ ਜਾਂਦਾ ਬੱਚੇ ਦਾ ਜੀ। ਫੇਰ ਇਹਦਾ ਐ ਆ, ਲੋਹੇ ਦਾ ਟੁੱਟ ਜੇ, ਇਹ ਛੇਤੀ ਕਿਤੇ ਜਿਹੜੀ ਨਹੀਂ, ਪੱਤੀ ਹੁੰਦੀ ਆ, ਇਹ ਚਾਦਰ ਹੁੰਦੀ ਆ, ਉਹ ਹਾਰਡ ਵਾਲੀ ਹੁੰਦੀ ਹੈਗੀ, ਮੁੜ ਕੇ ਵੈਲਡਿੰਗ ਲੱਗਦਾ।
ਸਕਦੀ ਹੈ।
ਹਾਂਜੀ, ਤੇ ਲੱਕੜ ਦਾ ਇਹ ਆ ਵੀ ਲੱਕੜ ਦਾ ਕੁੱਟ ਕੇ ਤਿਆਰ ਕੀਤਾ ਹੁੰਦਾ ਉਹ। ਹੁਣ ਇਸ ਟਾਈਮ ਆਪਣੇ ਕੋਲੇ ਲੱਗ ਗਿਆ ਮਾਲ ਲੱਕੜ ਦਾ ਹੈਗਾ ਸੀਗਾ, ਹੈਗੇ ਜੀ ਆਪਣੇ ਕੋਲ ਤਿੰਨ ਟਰੈਕਟਰ ਰਹਿ ਗਏ ਸੀਗੇ, ਉਹ ਕੱਲ ਹੀ ਵਿਕਿਆ।
ਆਉਂਦੇ ਆ, ਬੱਚੇ ਆਉਂਦੇ ਆ, ਠੀਕ ਹੈ, ਤੁਸੀਂ ਜਿਵੇਂ ਗੱਲ ਕੀਤੀ ਹੈ ਲੋਹੇ ਦਾ ਨਾ, ਤੇ ਤੁਸੀਂ ਇਹ ਬੜੀ ਹੈ ਨਾ, ਨਹੀਂ ਨਾ, ਮੈਂ ਤਾਂ ਵੇਚਣਾ ਹੁੰਦਾ, ਮੈਨੂੰ ਕਿਉਂ ਨਾ ਲੋਹੇ ਬਾਰੇ ਦੱਸਾਂ, ਤੁਸੀਂ ਇਹ ਜਾਣਕਾਰੀ ਦੇ ਰਹੇ ਹੋ। ਲੱਗਦਾ ਵੀ ਜਿਹੜੇ ਲੱਕੜ ਦੇ ਖਰੀਦਣ ਲੋਕ?
ਹਾਂਜੀ।
ਲੱਕੜ ਦੇ ਖਰੀਦਣ ਜ਼ਿਆਦਾ ਟਰੈਕਟਰ?
ਲੱਕੜ ਦੇ ਠੀਕ ਰਹਿੰਦੇ ਨੇ ਜੀ।
ਮਤਲਬ ਕਿ ਉਹਨਾਂ ਬੱਚਿਆਂ ਵਾਸਤੇ ਸੇਫਟੀ ਹੈ ਨਾ।
ਬੱਚਿਆਂ ਵਾਸਤੇ ਸੇਫਟੀ ਹੈ ਜੀ। ਹਾਂਜੀ ਹਾਂਜੀ।
ਨੁਕਸਾਨ ਨਹੀਂ ਹੁੰਦਾ ਨਾ।
ਹੁਣ ਤੁਹਾਨੂੰ ਤੁਸੀਂ ਕੰਬਾਈਨ ਦੇਖੀ ਜਾਂਦੇ ਸੀਗੇ, ਤੁਸੀਂ ਕੰਬਾਈਨ ਦੀ ਗੱਲ ਕੀਤੀ ਸੀ, ਕਹਿੰਦੇ ਵੀ ਲੱਗ ਜਾਂਦੀ ਆ, ਆਹ ਮੇਰੇ ਅੱਜ ਲੱਗ ਗਈ ਇੱਥੇ।
ਠੀਕ।
ਅਸੀਂ ਸਫਾਈ ਕਰੀ ਜਾਂਦੇ ਸੀ, ਬਸ ਇਹੀ ਹੁੰਦਾ। ਤੇ ਲੱਕੜ ਦਾ ਐਂ ਹੁੰਦਾ ਜੀ, ਕਈ ਵਾਰੀ ਉਖੜ ਜੇ ਕੋਈ, ਮੰਨ ਲਓ ਤੇ ਮੇਖ ਲੱਗ ਜਾਂਦੀ ਹੈਗੀ। ਹਾਂ, ਇਹਦੇ ਵੈਲਡਿੰਗ ਛੇਤੀ ਕਿਤੇ ਹੁੰਦਾ ਨਹੀਂ, ਕਿਉਂਕਿ ਇਹ ਚਾਦਰ ਬਾਹਲੀ ਕਮਜ਼ੋਰ ਹੁੰਦੀ ਹੈ ਜੀ ਇਹ।
ਬਾਈ ਜੀ, ਫਿਰ ਸ਼ੌਂਕ ਕਿਵੇਂ ਪੈਦਾ ਹੋਇਆ ਨਾ, ਆਪਾਂ ਗੱਲ ਕਰੀਏ ਖੇਡਾਂ ਬੱਚਿਆਂ ਦੇ ਹੋਰ ਵੀ ਕੰਮ ਹੈਗੇ ਆ ਨਾ, ਤੁਸੀਂ ਇੱਥੇ ਇਹ ਕੰਮ ਨਾਲ ਕਿਵੇਂ ਜੁੜ ਗਏ?
ਸ਼ੌਂਕ। ਮੈਂ ਤੁਹਾਨੂੰ ਦੱਸਦਾ ਜੀ, ਆਪਣੇ ਬਾਪੂ ਜੀ ਗੁਰਦੁਆਰਾ ਸਾਹਿਬ 'ਚ ਰਹਿੰਦੇ ਹੁੰਦੇ ਸੀਗੇ ਜੀ, ਬਾਬਿਆਂ ਕੋਲੇ ਸੇਵਾ ਕਰਦੇ ਸੀ, ਉਹਨਾਂ ਨੂੰ ਹੀ ਸੱਦ ਲਿਆ ਸੀ। ਤੁਹਾਨੂੰ ਪਤਾ ਹੀ ਹੈ ਪੁਰਾਣੇ ਬਜ਼ੁਰਗ ਹੁੰਦੇ ਨੇ, ਪੁਰਾਣੇ ਬਜ਼ੁਰਗ ਕੰਮ ਤੋਂ ਬਿਨਾਂ ਬੈਠ ਨਹੀਂ ਸਕਦੇ। ਤੇ ਉਹਨਾਂ ਨੇ ਕਿਤੇ ਵੇਖ ਲਿਆ ਪ੍ਰੋਗਰਾਮ ਵੀ ਆਹ ਟਰੈਕਟਰ ਟੱਪੇ ਪਏ ਹੁੰਦੇ ਆ ਰੋਡਾਂ ਤੇ, ਤੇ ਉਹਨਾਂ ਨੇ ਧਰ ਲਿਆ। ਆਪਣੇ ਨਾਲ ਘਰ ਆ ਇੱਥੇ ਜੀ ਬਾਬਿਆਂ ਦੇ, ਤੇ ਵਧੀਆ ਨੇ ਦੋਨੇ ਬਾਬਾ ਜੀ, ਨੇਚਰ ਦੇ ਬਹੁਤ ਵਧੀਆ ਨੇ। ਬਸ ਇਹਨਾਂ ਕੋਲੇ ਆਪਦਾ ਤੇ ਸਮਾਨ ਧਰ ਜਾਂਦੇ। ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਵੱਧਦਾ ਗਿਆ ਸਮਾਨ ਜੀ। ਸਮਾਨ ਇਹ ਕਰ ਲਿਆ ਆਪਾਂ, ਤੇ ਦੂਸਰਾ ਫਿਰ ਉਦੋਂ ਬਾਅਦ ਮੈਂ ਟੂਰਿਸਟ ਗੱਡੀ ਤੇ ਕੰਡਕਟਰੀ ਕਰਦਾ ਰਿਹਾ ਜੀ ਮੈਂ। ਤੇ ਮੇਰੇ ਡੈਡੀ ਨੇ ਮੈਨੂੰ ਇੱਥੇ ਬੁਲਾ ਲਿਆ, ਮੈਂ ਆਪਾਂ ਗੱਡੀਆਂ ਗੁੱਡੀਆਂ ਦਾ ਸਮਾਨ ਪਾ ਲਿਆ ਜੀ।
ਕਾਹਦਾ ਕਾਹਦਾ ਕੰਮ ਹੈਗਾ?
ਆਪਣੇ ਕੋਲੇ ਨਾਲ?
ਹੋਰ ਆਪਣੇ ਕੋਲੇ ਬਸ ਇਹਨਾਂ ਦਾ ਹੋ ਗਿਆ ਜੀ, ਇਹ ਚੀਜ਼ ਦਾ, ਤੇ ਆਪਣੇ ਕੋਲੇ ਲੱਕੜ ਦਾ ਮਾਲ ਹੋਰ ਜਿਵੇਂ ਬੇਸਬਾਲ ਵਗੈਰਾ ਹੋ ਗਿਆ ਜੀ, ਤੇ ਆ ਜਿਵੇਂ ਹਾਂਜੀ, ਚਗਲੇ, ਬੇਲਣੇ, ਥਾਪੇ, ਸਭ ਕੁਝ ਇਹ ਲੱਕੜ ਦਾ ਮਾਲ ਹੈ ਜੀ।
ਜਿਵੇਂ ਆਹ ਪਏ ਆਪਣੇ ਕੋਲ ਨਾ, ਤਕਲੇ ਵੇਲਣੇ। ਠੀਕ ਹੈ ਜੀ।
ਤੇ ਦੂਸਰਾ ਕੰਮ ਆਪਣੇ ਕੋਲੇ ਉਹ ਜਿਵੇਂ ਤੁਸੀਂ ਦਿਖਾਇਆ ਗਾ ਉਹਦਾ ਗੱਡੀਆਂ ਦਾ ਜੀ।
ਉਹ ਠੀਕ ਹੈ ਜੀ।
ਹਾਂਜੀ, ਅਸੀਂ ਬੜਾ ਖਿੱਚ ਕੇ ਨਹੀਂ ਲਾਉਂਦੇ ਜੀ, ਆਮ ਵੀ ਬੈਠੇ ਨੇ ਰੋਡਾਂ ਤੇ, ਫਿਰ ਉਦੋਂ ਬਾਅਦ ਅਗਲੇ ਨੂੰ ਆਪਾਂ ਗਾਰੰਟੀ ਦਿੰਨੇ ਹੁੰਨੇ ਆ ਜੀ ਵੀ ਤੁਹਾਡੇ ਕੋਲ ਚੀਜ਼ ਟੁੱਟ ਗਈ ਕਰ ਗਈ, ਤੇ ਫਿਰ ਅਗਲੇ ਨੂੰ ਸਮਝਾਉਣੇ ਆ, ਉਹ ਆਪਾਂ ਚਲਾ ਕੇ ਦਿਖਾਇਆ ਅਗਲੇ ਨੂੰ। ਅਗਲੇ
ਇੱਧਰ ਆਪਾਂ ਗੱਲ ਕਰ ਲਈ, ਟਰੈਕਟਰ ਪਿਆ ਬਾਈ, ਕਿ ਇਹ ਕਿਹੜਾ ਟਰੈਕਟਰ ਹੈ ਜਿਹੜਾ ਹੈਗਾ ਤੇ ਇਹ ਕਿੰਨੇ ਰੁਪਏ ਦਾ ਹੈਗਾ?
ਇਹ ਮੀਡੀਅਮ ਸਾਈਜ਼ ਵੱਜਦਾ ਵੀਰ ਜੀ।
ਮੀਡੀਅਮ ਸਾਈਜ਼ ਹੈ।
ਹਾਂਜੀ, ਇਹ 1100 ਤੱਕ ਦੇ ਦਿੰਦੇ ਹੁੰਨੇ ਆਪਾਂ।
ਕਿੰਨੇ ਕੁ ਰੁਪਏ ਦਾ ਪੈਂਦਾ ਬਈ? ਜੇ ਆਪਾਂ ਹੋਰ ਦੁਕਾਨ ਤੇ ਜਾਈਏ, ਮਤਲਬ ਕਿ ਕਿਉਂਕਿ ਤੁਸੀਂ ਗੱਲ ਕੀਤੀ ਹੈ ਨਾ, ਤੇ ਅੰਤਰ ਹੋਊ, ਕੁਛ ਫਰਕ ਹੋਊਗਾ ਇਸ ਗੱਲ ਦਾ?
ਅੰਤਰ ਹੋਊਗਾ ਜੀ, ਨਾਲੇ ਤਾਂ ਉਹ ਚੀਜ਼ ਨਹੀਂ ਹੋਣੀ ਜੀ, ਤੇ ਨਾਲੇ ਰੇਟ ਦਾ ਫਰਕ ਹੋਊਗਾ।
ਅੱਛਾ ਜੀ।
ਹਾਂਜੀ, ਹੁਣ ਆਪਾਂ 1100 ਤੋਂ ਵੱਧ ਤੋਂ ਵੱਧ 900 ਤੱਕ ਦੇ ਦਿੰਨੇ ਆ ਜੀ, ਕਿਉਂਕਿ ਆਪਾਂ ਫਿਰ ਅਗਲਾ ਨੇੜੇ ਦਾ ਆਉਂਦਾ ਤੇ ਦੂਰ ਦਾ ਆਉਂਦਾ ਬੰਦਾ, ਆਪਾਂ ਦੂਰ ਦੇ ਬੰਦੇ ਨੂੰ ਤਾਂ ਆਪਾਂ ਵਧੀਆ ਚੀਜ਼ ਦਿੰਨੇ ਆ ਜੀ। ਹੁਣ ਆਪਾਂ ਪੂਰੀ ਤਸੱਲੀ ਨਾਲ ਸਮਾਨ ਦਿੱਤਾ ਜੀ, ਇਹਨਾਂ ਨੂੰ ਕਿਹਾ ਵੀ ਆਹ ਵੇਖ ਲਓ ਬਾਈ, ਬੱਚੇ ਨੂੰ ਲਿਆਓ, ਬੱਚਾ ਚਲਾ ਕੇ ਵੇਖ ਲੂਗਾ, ਆਪਾਂ ਤੁਹਾਡੇ ਸਾਹਮਣੇ ਆਪਾਂ ਚਲਾ ਕੇ ਵਿਖਾਇਆ ਜੀ। ਇਹ ਹੁੰਦਾ ਜੀ, ਹਨਾ।
ਬਾਈ ਜੀ, ਆਪਣਾ ਨੰਬਰ ਕੀ ਹੈ ਜੇ ਕੋਈ ਨਾ ਲੋਕ ਆਪਣਾ ਸੰਪਰਕ ਕਰਨਾ ਹੋਵੇ ਨਾ, ਜਾਂ ਮੰਨ ਕੇ ਤੁਸੀਂ ਮਾਲ ਇੱਥੇ ਹੀ ਦੇਵੋਗੇ ਜਾਂ ਤੁਸੀਂ ਘਰੇ ਵੀ ਪਹੁੰਚਾ ਸਕਦੇ ਹੋ ਹਾਲੇ ਵੀ ਲੋੜ ਹੈ ਤਾਂ?
ਹਾਂਜੀ, ਘਰੇ ਆਪਾਂ ਨੇੜੇ ਪਹੁੰਚਾ ਸਕਦੇ ਆ ਜੀ, ਜਿਵੇਂ ਕਿ ਆਪਣੇ ਹੁਣ ਰੋਡ ਤੇ ਆ ਜੀ, ਜਿਵੇਂ ਮਾਨਸਾ ਤੱਕ ਪਹੁੰਚਾ ਸਕਦੇ ਆ ਜੀ।
ਕਿੰਨਾ ਕੁ?
ਹੁਣ ਕਈ ਵਾਰੀ ਆਪਣਾ ਸਮਾਨ ਵੀ ਆਉਂਦਾ, ਹੁਣ ਪਟਿਆਲੇ ਤੋਂ ਸਮਾਨ ਆਉਂਦਾ ਜੀ, ਤੇ ਇਧਰੋਂ ਭਾਈ ਕੀ ਤਲਵੰਡੀ ਆ ਜੀ, ਉਧਰੋਂ ਸਮਾਨ ਆਉਂਦਾ ਬੱਸ ਤੇ, ਬਸ ਬੱਸ ਤੇ ਭੇਜ ਸਕਦੇ ਆਪਾਂ, ਆਨਲਾਈਨ ਆਏ ਨਹੀਂ ਭੇਜ ਸਕਦੇ ਜਿਵੇਂ ਹੁਣ ਹੋਰ ਚੀਜ਼ਾਂ ਜੀ। ਡਿਲੀਵਰੀ ਨੰਬਰ ਜੀ ਮੇਰੇ ਵੱਡੇ ਬ੍ਰਦਰ ਦਾ ਨੰਬਰ ਹੈ 94785 44825, ਤੇ ਮੇਰਾ ਨੰਬਰ ਹੈ 77 ਪੂਰਾ 400 19318 ਜੀ।
ਤੇ ਬਾਈ ਨੰਬਰ ਕੀ ਹੈ, ਸੰਪਰਕ ਕਰਨਾ ਹੋਵੇ? ਇੱਕ।